ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਵਿੱਚ। ਤੇ ਅੱਜ ਦਾ ਵਲੌਗ ਜਿਹੜਾ ਆਪਾਂ ਚੱਲੇ ਆ ਬਾਬਾ ਜੀਵਨ ਸਿੰਘ ਤੇ ਬਾਬਾ ਮਾਨ ਸਿੰਘ ਜੀ ਦੀ ਯਾਦ ਵਿੱਚ ਮੁਹੱਲਾ ਨਿਕਲਣਾ ਆ ਮਜੀਠਾ ਰੋਡ ਬਾਈਪਾਸ ਤੋਂ, ਬਾਬਾ ਪ੍ਰਗਟ ਸਿੰਘ ਜੀ ਹੋਣਾਂ ਨੇ ਕੱਢਣਾ ਹੈ। ਤੇ ਉੱਥੇ ਆਪਾਂ ਚੱਲੇ ਆ ਦਰਸ਼ਨ ਦੀਦਾਰੇ ਕਰਨ ਤੇ ਤੁਹਾਨੂੰ ਵੀ ਦਿਖਾਵਾਂਗੇ ਮੁਹੱਲਾ ਕਿ ਨਿਹੰਗ ਸਿੰਘਾਂ ਦਾ ਮੁਹੱਲਾ ਕਿੱਦਾਂ ਨਿਕਲਦਾ ਆ, ਉਹ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ। ਤੇ ਇਸੇ ਤਰ੍ਹਾਂ ਵਲੌਗ ਨਾਲ ਜੁੜੇ ਰਹੋ। ਮਿਲਦੇ ਆ ਤੁਹਾਨੂੰ ਅੱਗੇ ਜਾ ਕੇ।
ਆਹ ਕਿੰਨੇ ਆ ਵਧੀਆ ਵਧੀਆ ਇੱਥੇ ਰੱਖੇ ਸੀ।
ਇਹ ਆ ਰਹੀਆਂ ਨਿਹੰਗ ਸਿੰਘ ਫੌਜਾਂ ਮਹੱਲੇ 'ਚ ਸਨਮਾਨ ਕਰਦੇ ਹੋਏ ਸਿੰਘਾਂ ਨੂੰ। ਸਾਰੀਆਂ ਫੌਜਾਂ ਘੋੜਿਆਂ ਤੇ, ਪੈਦਲ ਤੇ ਗੱਡੀਆਂ ਤੇ ਆ ਰਹੀਆਂ ਨੇ। ਸਤਿ ਸ੍ਰੀ ਅਕਾਲ।
ਹੋਈ ਗੱਲ ਬਾਬੇ ਨਾਲ।
ਰੁਕ ਜਾ, ਖਿਲਾਰ ਲਾ ਇੱਕ ਮਿੰਟ। ਸਤਿ ਸ੍ਰੀ ਅਕਾਲ।
ਬਾਬਾ ਜੀ ਆਇਓ।
ਸਤਿ ਸ੍ਰੀ ਅਕਾਲ।
ਮਹੱਲਾ ਵੇਖ ਕੇ ਹੁਣ ਆਪਾਂ ਜਾ ਰਹੇ ਹਾਂ ਘੋੜ ਦੌੜ ਵੇਖਣ। ਹੁਣ ਸਿੰਘ ਕਰਨਗੇ ਘੋੜ ਦੌੜ ਤੇ ਨੇਜੇਬਾਜੀ ਤੇ ਤੁਹਾਨੂੰ ਦਿਖਾਉਂਦੇ ਆ, ਆਓ ਆਓ ਤੁਹਾਨੂੰ ਦਿਖਾਉਂਦੇ ਆ। ਸਾਰੀ ਨਿਹੰਗ ਸਿੰਘ ਫੌਜ ਆ ਗਈ ਏ, ਬਾਬਾ ਮੇਜਰ ਸਿੰਘ ਸੋਢੀ ਜੀ ਵੀ ਆ ਗਏ ਨੇ ਤੇ ਘੋੜ ਦੌੜ ਬਸ ਸ਼ੁਰੂ ਹੋਣ ਵਾਲੀ ਏ। ਆ ਦੇਖੋ ਜੀ, ਕਰੋ ਦਰਸ਼ਨ ਸਿੰਘਾਂ ਦੇ। ਸਾਰੀ ਫੌਜ ਤਿਆਰ ਬਰ ਤਿਆਰ। ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਸਜ ਗਏ ਨੇ ਆਪਣੇ ਸਥਾਨਾਂ ਤੇ, ਤੇ ਘੋੜ ਦੌੜ ਲਈ ਸਿੰਘ ਤਿਆਰ ਨੇ।
ਗੁਰਦਿੱਤ ਕਿੱਥੇ ਆ?
ਘੋੜ ਦੌੜ ਹੋਣ ਲੱਗੀ ਹੈ ਸ਼ੁਰੂ, ਤੁਹਾਨੂੰ ਕਰਾਉਂਦੇ ਆ ਦਰਸ਼ਨ, ਆਜੋ। ਲਓ ਜੀ, ਘੋੜ ਦੌੜ ਹੋ ਗਈ ਆ ਸ਼ੁਰੂ, ਕਰੋ ਦਰਸ਼ਨ ਸਿੰਘਾਂ ਦੇ।
ਘੋੜਾ ਆ ਜਿੰਦਾ ਰਹਿ, ਜਿੰਦਾ ਰਹਿ ਘੋੜਾ, ਜਿੰਦਾ ਰਹਿ।
ਇਹ ਜਾਂਦਾ ਸ਼ੂਕ ਦਾ ਘੋੜਾ ਆ ਹੀ ਜੋਧਾ।
ਧੰਨ ਮਹਾਰਾਜ, ਧੰਨ ਗੁਰੂ ਰਾਮਦਾਸ। ਜੀਓ ਜੀਓ ਘੋੜਾ, ਕੋਈ ਨਹੀਂ, ਕੋਈ ਨਹੀਂ, ਉਹਦੀ ਕਿਰਪਾ, ਕੋਈ ਨਹੀਂ। ਆਵੇ ਘੋੜਾ ਚੱਲਿਆ ਤੇਜ਼ ਜਵਾਨਾ।
ਸਿੱਧੀਆਂ ਚੱਲੀਆਂ, ਸਿੱਧੀਆਂ ਫਿਰ।
ਬਈ ਰਿਸ਼ਤੇਦਾਰਾਂ ਕੋਲ ਲਿਆਉਣੀ ਪੈਣੀ ਹੈ।
ਰੁਕ ਜਾਓ। ਮਹੱਲਾ ਵੇਖ ਕੇ ਹੋ ਗਈ ਆ ਵਾਪਸੀ ਤੇ ਇੱਥੇ ਆਪਾਂ ਵਲੌਗ ਨੂੰ ਕਰਦੇ ਆ ਖਤਮ। ਤੇ ਜੇ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।